Punjab ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਤੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦੇ ਮੇਅਰ ਜਤਿੰਦਰ ਮੋਤੀ ਭਾਟੀਆ ਨੂੰ ਅਹੁਦਾ ਸੰਭਾਲੇ ਹੋਏ ਛੇ ਲਗਭਗ ਛੇ ਮਹੀਨੇ ਹੋ ਗਏ ਨੇ। ਹੁਣ ਤੱਕ ਅੰਮ੍ਰਿਤਸਰ ਦੇ ਲਈ ਕੀ ਕੀ ਕੀਤਾ ਹੈ, ਕੀ ਨਵਾਂ ਕਰਨ ਜਾ ਰਹੇ ਨੇ, ਗੱਲ ਕਰਨੇ ਆ ਮੋਤੀ ਭਾਟੀਆ ਜੀ ਨਾਲ। ਭਾਟੀਆ ਸਾਹਿਬ, ਛੇ ਮਹੀਨੇ ਦਾ ਟੈਨਿਓਰ ਹੋ ਗਿਆ ਅੰਮ੍ਰਿਤਸਰ ਦੀ ਸੇਵਾ ਦੇ ਵਿੱਚ ਤੁਹਾਨੂੰ। ਹੁਣ ਤੱਕ ਅਸੀਂ ਕੀ ਦੇ ਪਾਏ ਹਾਂ, ਕੀ ਵਿਜ਼ਨ ਅੱਗੇ ਹੈਗਾ, ਅੱਗੇ ਫਿਊਚਰ ਦੇ ਵਿੱਚ ਕੀ ਸੋਚਿਆ ਹੋਇਆ?
Thank you ਜੋਤੀ ਜੀ। ਜੋਤੀ ਜੀ, ਲੇਕਿਨ ਕਾਰਪੋਰੇਸ਼ਨ ਜਦੋਂ ਮੈਂ ਟੈਨਿਓਰ 'ਚ ਆਇਆ ਵਾਂ, ਬਹੁਤ ਸਾਰੀਆਂ ਜਿਹੜੀਆਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਮੱਸਿਆਵਾਂ ਚੱਲ ਰਹੀਆਂ ਸੀ, ਜਿਹਦੇ ਵਿੱਚ ਬਹੁਤ ਵੱਡੀ ਸਮੱਸਿਆ ਕੂੜੇ ਦੀ ਲਿਫਟਿੰਗ ਦੀ ਜੀ ਇੱਕ ਸਮੱਸਿਆ ਸੀ, ਸੀਵਰ ਦੀ ਹੈ, ਫਿਰ ਇਹਦੇ ਸਾਫ਼ ਸਫਾਈ ਦੀ ਸੀਗੀ, ਕੋਈ ਸੜਕਾਂ ਦੀ ਹੈ, ਕੋਈ ਜਿਹੜੇ ਬਿਊਟੀਫਿਕੇਸ਼ਨ ਦੇ ਕੰਮ ਜਿਹੜੇ ਛੋਟੇ ਵੱਡੇ ਰੁਕੇ ਸੀਗੇ। ਸਭ ਤੋਂ ਪਹਿਲਾਂ ਜਿਹੜੀ ਅਸੀਂ ਟਾਸਕ ਲਈ ਹੈ, ਉਹ ਲਈ ਹੈਗੀ ਕਿ ਆਪਾਂ ਸੀਵਰੇਜ ਦੀ, ਕੂੜੇ ਦੀ ਸਮੱਸਿਆ ਦੀ, ਔਰ ਇੱਕ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਸਮੱਸਿਆ ਸੀ, ਕੂੜਾ ਆ ਤਾਂ ਰਿਹਾ ਸੀ ਲੇਕਿਨ ਆਊਟਪੁੱਟ ਇਨਪੁੱਟ ਹੈਗੀ ਹੈ ਕੂੜੇ ਦੀ, ਆਊਟਪੁੱਟ ਕਿਤੇ ਨਹੀਂ ਸੀਗੀ, ਜਿਹਦੇ ਕਰਕੇ ਸ਼ਹਿਰ ਦੇ ਆਊਟਰ ਦੇ ਉੱਤੇ ਜਿਵੇਂ ਸਾਡੇ ਭਗਤਾਂ ਵਾਲਾ ਡੰਪ ਹੈ, ਲੱਖਾਂ ਟਨ ਜਿਹੜਾ ਕੂੜਾ ਇਕੱਠਾ ਹੋਣ ਕਰਕੇ ਉੱਥੇ ਮਿਥੇਨ ਗੈਸ ਦੇ ਨਾਲ ਜਿਹੜੀ ਅੱਗ ਵੀ ਲੱਗ ਜਾਂਦੀ ਸੀ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਸੀਗਾ ਔਰ ਆਲੇ ਦੁਆਲੇ ਦੇ ਵਿੱਚ ਬਹੁਤ ਜ਼ਿਆਦਾ ਬਦਬੂ ਫੈਲ ਰਹੀ ਸੀ।
ਸੋ ਉਹਦੇ ਲਈ ਵੀ ਟੈਂਡਰ ਲਗਾਏ, ਉਹਦੇ ਵੀ ਮਸ਼ੀਨਰੀ ਆ ਚੁੱਕੀ ਹੈ। ਅਸੀਂ ਸਵਾ ਸਾਲ ਦੇ ਵਿੱਚ ਵਿੱਚ ਜਿਹੜਾ ਉਹ ਤਕਰੀਬਨ ਪੰਦਰਾਂ ਸੋਲਾਂ ਲੱਖ ਟਨ, ਮੀਟ੍ਰਿਕ ਟਨ ਜਿਹੜਾ ਕੂੜਾ, ਉਹਨੂੰ ਖਤਮ ਕਰਨਾ। ਉਹ ਸੋਲਾਂ ਸਤਾਰਾਂ ਏਕੜ ਦੇ ਵਿੱਚ ਅਸੀਂ ਪਾਰਕ ਬਣਾਉਣਾ, ਉਹਦੇ 'ਚ ਉੱਥੇ ਵੀ ਜਿਹੜਾ ਆ ਗਿਆ। ਫਿਰ ਇੱਕ ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ ਕਿ ਸ਼ਹਿਰ ਦੇ ਵਿੱਚ ਸੀਵਰੇਜ ਪ੍ਰਣਾਲੀ ਦੀ, ਉਹ ਅੱਜ ਹੈਗੀ ਹੈ ਲੇਕਿਨ ਅੱਗੇ ਨਾ ਘਟੀ। ਉਹਦੇ ਉੱਤੇ ਅਸੀਂ ਜ਼ੋਰ ਲਗਾ ਕੇ ਕੰਮ ਕੀਤਾ, ਜਿਹਦਾ ਰਿਜ਼ਲਟ ਇਹ ਆਇਆ ਕਿ ਇੰਨੀ ਜ਼ਿਆਦਾ ਇਹ ਸਾਲ ਜਿਹੜੀ ਬਰਸਾਤ ਬਹੁਤ ਜ਼ਿਆਦਾ ਹੋਈ ਮੌਨਸੂਨ ਦੇ ਵਿੱਚ, ਲੇਕਿਨ ਸਾਡੇ ਸ਼ਹਿਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਸਾਰੇ ਕਾਰਪੋਰੇਸ਼ਨ ਦੇ, ਸਾਡੀ ਆਮ ਆਦਮੀ ਪਾਰਟੀ ਦੀ ਸੋਚ ਸਦਕਾ ਤੁਸੀਂ ਵੇਖਿਆ ਹੋਵੇਗਾ ਸ਼ਹਿਰ ਦੇ ਵਿੱਚ ਕਿਤੇ ਵੀ ਪਾਣੀ ਖੜਾ ਨਹੀਂ ਹੋਇਆ ਇਸ ਮੌਨਸੂਨ ਦੇ ਵਿੱਚ। ਅਸੀਂ ਕੋਸ਼ਿਸ਼ ਕਰਕੇ ਔਰ ਅੱਗੋਂ ਵੀ ਜਿਹੜਾ ਹੈਗਾ ਪ੍ਰੋਪਰ, ਇਹ ਨਹੀਂ ਹੈ ਕਿ ਮੌਨਸੂਨ ਆਉਣ ਤੋਂ ਪਹਿਲਾਂ ਅਸੀਂ ਡੀਸਿਲਟਿੰਗ ਕਰਾਉਣੀ ਹੈ, ਸਾਡੀ ਜਿਹੜੀ ਮਸ਼ੀਨਰੀ ਹੈ ਉਹ ਕੰਮ ਕਰਦੀ ਰਹੇਗੀ ਸਾਰਾ ਸਾਲ। ਸੋ ਇੱਕ ਇਹ ਵੀ ਹੈ ਸੀਵਰੇਜ ਲਈ, ਔਰ ਕੰਮ ਕਰ ਵੀ ਰਹੇ ਹਾਂ ਔਰ ਕੰਮ ਅਜੇ ਕਾਫੀ ਕਰਨਾ ਵੀ ਹੈ ਜਿਹਦੇ ਲਈ ਲੱਗੇ ਹਾਂ। ਇੱਕ ਜਿਹੜੀ ਬਹੁਤ ਵੱਡੀ ਸਮੱਸਿਆ ਸੀਗਾ ਕਿ ਪਿਛਲੇ ਦੋ ਹਜ਼ਾਰ ਸੋਲਾਂ ਤੋਂ ਜਿਹੜੀ ਅਵਾਰਡਾ ਕੰਪਨੀ ਜਿਹੜੀ ਕੂੜੇ ਦੀ ਲਿਫਟਿੰਗ ਦਾ ਕੰਮ ਨਹੀਂ ਸੀ ਕਰ ਰਹੀ, ਔਰ ਅਗਰ ਉਹਦੇ ਨਾਲ ਅਸੀਂ ਉਹਨੂੰ ਬਲੈਕ ਲਿਸਟ ਕਰਦੇ ਸੀਗੇ ਕਿ ਸਾਡੇ ਲਈ ਇੱਕ ਸਮੱਸਿਆ ਹੋ ਜਾਂਦੀ ਸੀ, ਸਾਨੂੰ ਤਿੰਨ ਮਹੀਨੇ ਦਾ ਟਾਈਮ, ਚਾਰ ਮਹੀਨੇ ਦਾ ਟਾਈਮ ਚਾਹੀਦਾ ਸੀਗਾ ਨਵੀਂ ਕੰਪਨੀ ਨੂੰ ਲਿਆਉਣ ਲਈ, ਫਿਰ ਉਹ ਕੰਮ ਉਹਨੇ ਬੰਦ ਕਰ ਜਾਣਾ ਸੀਗਾ। ਸੋ ਅਸੀਂ ਉਸ ਦੇ ਨਾਲ ਜਿਹੜਾ ਹੈਗਾ ਗੱਲਬਾਤ ਕਰਕੇ ਉਹਨੂੰ ਮਨਾਇਆ ਕਿ ਵੀ ਤੁਸੀਂ ਜੇ ਅਗਰ ਕੰਮ ਨਹੀਂ ਕਰ ਸਕਦੇ ਤਾਂ ਤੁਸੀਂ ਬਾਹਰ ਹੋ ਜਾਓ। ਸੋ ਉਹਨਾਂ ਕੋਲੋਂ ਵੀ ਅਸੀਂ ਲੈਟਰ ਲੈ ਲਈ ਐਗਜ਼ਿਟ ਦੀ, ਉਹਦੇ ਲਈ ਅਸੀਂ ਟੈਂਡਰ ਲਗਾਏ ਦੇ ਨੇ ਕਿ ਜਿਹੜੇ ਕੂੜਾ ਦੀ ਲਿਫਟਿੰਗ ਲਈ ਜਿਹੜਾ ਹੈਗਾ ਤਕਰੀਬਨ ਸਾਡੇ ਅੱਜ ਸ਼ਾਮ ਤੱਕ ਇਹ ਟੈਂਡਰ ਜਿਹੜੇ ਨੇ ਖੁੱਲ੍ਹ ਜਾਣੇ ਨੇ, ਸਾਨੂੰ ਪਤਾ ਲੱਗ ਜਾਏਗਾ ਔਰ ਇਹਦੇ 'ਚ ਕੰਪਨੀ ਆ ਜਾਣਗੀਆਂ, ਨਵੀਆਂ ਕੰਪਨੀਆਂ ਜਿਹੜੀਆਂ ਆਉਣਗੀਆਂ। ਉਹਨੂੰ ਅਸੀਂ ਸ਼ਹਿਰ ਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ। ਜਿਵੇਂ ਸਾਡਾ ਗੋਲਡਨ ਗੇਟ ਤੋਂ ਲੈ ਕੇ ਤੇ ਇੰਡੀਆ ਗੇਟ ਤੱਕ ਜਿਹੜੀ ਰੋਡ ਹੈ, ਇਕਤਾਲੀ ਵਾਰਡਾਂ ਇੱਕ ਸਾਈਡ ਤੇ ਔਰ ਚੁਤਾਲੀ ਵਾਰਡਾਂ, ਉਹ ਦੋ ਕੰਪਨੀਆਂ ਲਈ ਅਸੀਂ ਟੈਂਡਰ ਲਗਾਏ ਤਾਂ ਕਿ ਕੱਲ੍ਹ ਨੂੰ ਕੋਈ ਇੱਕ ਕੰਪਨੀ ਜਿਹੜੀ ਹੈ ਉਹਦੇ 'ਚ ਪ੍ਰੋਬਲਮ ਆਏ ਤੇ ਦੂਸਰੀ ਕੰਪਨੀ ਉਹਨੂੰ ਜਿਹੜਾ ਸੰਭਾਲ ਲਏਗੀ ਕੰਮ। ਸੋ ਦੋ ਕੰਪਨੀਆਂ ਲਈ ਅਸੀਂ ਇਕਤਾਲੀ ਵਾਰਡਾਂ ਦਾ ਵੱਖਰਾ ਔਰ ਚੁਤਾਲੀ ਵਾਰਡਾਂ ਦਾ ਵੱਖਰੇ ਜਿਹੜੇ ਟੈਂਡਰ ਲਗਾਏ ਨੇ, ਹੋ ਜਾਏਗਾ। ਲੇਕਿਨ ਜਿੰਨਾ ਕੋਈ ਇਨਫਰਾਸਟ੍ਰਕਚਰ ਸਾਡੇ ਕੋਲ ਹੈਗਾ ਸੀਗਾ, ਉਹਦੇ ਮੁਤਾਬਕ ਵੀ ਅਸੀਂ ਕੋਸ਼ਿਸ਼ ਕੀਤੀ ਹੈ ਸ਼ਹਿਰ ਦੇ ਵਿੱਚ ਲਿਫਟਿੰਗ ਨੂੰ ਕਾਫੀ ਜਿਹੜਾ ਕੰਟਰੋਲ ਕੀਤਾ। ਸੋ ਇਹਦੇ ਲਈ ਵੀ ਕਰ ਰਹੇ ਹਾਂ। ਸਾਫ਼ ਸਫਾਈ ਲਈ ਵੀ ਅਸੀਂ ਤਕਰੀਬਨ ਵੀਹ ਕਰੋੜ ਰੁਪਏ ਦੇ ਟੈਂਡਰ ਲਗਾਏ ਨੇ, ਜਿਹਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੀਆਂ ਮੇਨ ਰੋਡਸ ਨੇ ਉਹਦੇ ਵਿੱਚ ਮਕੈਨੀਕਲ ਸਵੀਪਿੰਗ ਵੀ ਹੋਏਗੀ, ਉਹਦੇ ਵਿੱਚ ਮੈਨੂਅਲ ਸਵੀਪਿੰਗ ਵੀ ਹੋਏਗੀ, ਔਰ ਜਿਹੜਾ ਸ਼ਹਿਰ ਦੇ ਵਿੱਚ ਸਾਫ਼ ਸਫਾਈ ਤੋਂ ਜਿਹੜੀ ਅਸੀਂ ਕਿਤੇ ਵੀ ਸਮਝੌਤਾ ਜਿਹੜਾ ਨਹੀਂ ਕਰਾਂਗੇ, ਸਾਫ਼ ਸਫਾਈ ਪ੍ਰੋਪਰ ਹੋਏਗੀ ਸਾਰੇ ਸ਼ਹਿਰ ਦੇ ਵਿੱਚ। ਹੁਣ ਜਿੱਥੇ ਲਾਈਟਿੰਗ ਦਾ ਕੰਮ ਸੀਗਾ, ਉੱਥੇ ਤੁਸੀਂ ਵੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਕੋਈ ਲਾਈਟ ਦੀ ਪ੍ਰੋਬਲਮ ਸੀ, ਕਾਫੀ ਅਸੀਂ ਸੋਲਵ ਕੀਤੀਆਂ ਨੇ ਟੈਂਡਰ ਲਗਾ ਕੇ ਕਾਫੀ ਜ਼ਿਆਦਾ। ਜਿਵੇਂ ਜਨਮ ਅਸ਼ਟਮੀ ਤੇ ਹੀ ਹੈ, ਜਿਵੇਂ ਦੁਰਗਿਆਣਾ ਮੰਦਿਰ ਦੇ ਬਾਹਰ ਕਾਫੀ ਸਮੇਂ ਤੋਂ ਲਾਈਟਾਂ ਵਧੀਆ ਲੱਗੀਆਂ ਸੀ, ਬੰਦ ਸੀ। ਹੋਰ ਵੀ ਸ਼ਹਿਰ ਦੇ ਇਹੋ ਜਿਹੇ ਕਈ ਜਗ੍ਹਾ ਤੇ, ਜਿਵੇਂ ਤੁਸੀਂ ਗੋਲਡਨ ਗੇਟ ਦੇਖਿਆ ਹੋਏਗਾ, ਕਾਫੀ ਸਮੇਂ ਤੋਂ ਲਾਈਟਾਂ, ਕਾਫੀ ਸਾਲਾਂ ਤੋਂ ਹੀ ਲਾਈਟਾਂ ਬੰਦ ਸੀਗੀਆਂ ਔਰ ਉਹਦੇ ਤੇ ਜਿਹੜਾ ਉਹਦੀ ਰਿਪੇਅਰ ਨਹੀਂ ਸੀ ਹੋਈ। ਉਹ ਇਮੀਡੀਏਟ ਆ ਕੇ ਅਸੀਂ ਜਿਹੜੀਆਂ ਉਹ ਲਾਈਟ ਵੀ ਜਗਾ ਦਿੱਤੀ, ਉਹਦੇ ਲਈ ਟੈਂਡਰ ਵੀ ਲਗਾਤਾ, ਕਿਉਂਕਿ ਉਹ ਜਿਹੜੀ ਉਹਨੂੰ ਜੰਗਾਲ ਲੱਗਣਾ ਸ਼ੁਰੂ ਹੋ ਗਿਆ ਸੀ, ਉਹਦੀ ਰਿਪੇਅਰ ਲਈ, ਉਹਦੇ ਪੇਂਟ ਲਈ ਜਿਹੜਾ ਉਹ ਵੀ ਕੰਮ ਚੱਲ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਬੰਦ ਹੋਣ ਤੋਂ ਬਾਅਦ ਵੀ ਜਿਹੜਾ ਹੈਗਾ ਸੜਕਾਂ ਵੀ ਜਿਹੜੀਆਂ ਹੈਗੀਆਂ ਨਵੇਂ ਸਿਰੇ ਤੋਂ ਸਾਰੀਆਂ ਜਿਹੜੀਆਂ ਖਰਾਬ ਨੇ, ਜਿਹੜੀਆਂ ਜ਼ਿਆਦਾ ਖਰਾਬ ਨੇ, ਉੱਥੇ ਪਹਿਲਾਂ ਜਿਹੜੀਆਂ ਉਹ ਬਣਾਵਾਂਗੇ। ਕਾਫੀ ਜ਼ਿਆਦਾ ਜਿਹੜਾ ਸੜਕਾਂ ਦਾ ਵੀ ਕੰਮ ਜਿਹੜਾ ਹੈ ਬਰਸਾਤਾਂ ਬੰਦ ਹੋਣ ਤੋਂ ਬਾਅਦ ਸ਼ੁਰੂ ਹੋ ਜਾਏਗਾ। ਸੋ ਇੱਕ ਤੁੰਗ ਢਾਬ ਡਰੇਨ ਹੈ ਜਿਹੜੀ ਤਕਰੀਬਨ ਜਿਹਦੇ ਸਵਾਲ ਉੱਠਦੇ ਨੇ, ਉਹਦਾ ਅਸੀਂ ਇੱਕ ਮਾਸਟਰ ਪਲਾਨ ਤਿਆਰ ਕਰ ਰਹੇ ਹਾਂ, ਲੇਕਿਨ ਉਸ ਨੂੰ ਟਾਈਮ ਲੱਗੇਗਾ।
ਹੂੰ ਜਿੱਥੇ ਸਵਾਲ ਉੱਠਦੇ ਨੇ।
ਲੇਕਿਨ ਜਿਹੜਾ ਇਮੀਡੀਏਟ ਕੰਮ ਕਰਨ ਵਾਲਾ ਸੀ, ਅਸੀਂ ਮੌਨਸੂਨ ਤੋਂ ਪਹਿਲਾਂ ਉੱਥੇ ਜਿਹੜੀ ਹੈਗੀ ਉੱਥੇ ਸਾਫ਼ ਸਫਾਈ ਜਿਹੜੀ ਕਰਵਾ ਦਿੱਤੀ ਸਾਰੀ। ਤੁਸੀਂ ਅੱਜ ਤੁੰਗ ਢਾਬ ਡਰੇਨ ਦੇਖੋਗੇ, ਤੁਹਾਨੂੰ ਗੰਦ ਨਜ਼ਰ ਨਹੀਂ ਆਏਗਾ, ਲੇਕਿਨ ਕਾਫੀ ਉਹਦੇ ਵਿੱਚ ਸਫਾਈ ਕੀਤੀ ਹੈ, ਲੇਕਿਨ ਪ੍ਰੋਪਰ ਨਹੀਂ ਹੈ। ਲੇਕਿਨ ਇਹਦੇ ਲਈ ਮਾਸਟਰ ਪਲਾਨ ਤਿਆਰ ਕਰਕੇ, ਕਿਉਂਕਿ ਇਹ ਡਰੇਨੇਜ ਵਿਭਾਗ ਔਰ ਕਾਰਪੋਰੇਸ਼ਨ ਇਹ ਸਾਰਾ ਰਲ ਕੇ ਸਰਕਾਰ ਪੱਧਰ ਤੇ ਹੋਣਾ, ਡੈਫੀਨੇਟਲੀ ਕਰਾਂਗੇ। ਔਰ ਆਉਣ ਵਾਲੇ ਦਿਨ 'ਚ ਬਹੁਤ ਜਗ੍ਹਾ ਦੇ ਉੱਤੇ ਅਸੀਂ ਕੋਈ ਨਾ ਕੋਈ ਇਸ ਤਰ੍ਹਾਂ ਦੇ ਸੈਲਫੀ ਪੁਆਇੰਟ ਜਿਹੜਾ ਸ਼ਹਿਰ ਨੂੰ ਬਿਊਟੀਫਾਈ ਕਰਨ ਲਈ ਬਣਾਵਾਂਗੇ। ਜਿਵੇਂ ਛੋਟੇ ਛੋਟੇ ਕੰਮ ਸਨ ਸ਼ਹਿਰ ਦੇ ਔਰ ਉਹਦਾ ਰਿਜ਼ਲਟ ਜਿਹੜਾ ਆਊਟਪੁੱਟ ਬਹੁਤ ਵੱਡੀ ਹੈ। ਜਿਵੇਂ ਮੈਂ ਕਹਾਂ ਹਾਲ ਗੇਟ ਦੇ ਮੇਨ ਗੇਟ ਦੇ ਉੱਤੇ ਕਈਆਂ ਸਾਲਾਂ ਤੋਂ ਘੜੀ ਬੰਦ ਪਈ ਸੀਗੀ, ਉੱਥੇ ਇੱਕ ਗੁਰੂ ਰਾਮਦਾਸ ਦੀ ਨਗਰੀ ਉਸ ਨੂੰ ਜਾਂਦਾ ਰਾਹ ਏ, ਉੱਥੇ ਇੱਕ ਬੋਰਡ ਲਿਖਿਆ ਸੀਗਾ ਅੰਮ੍ਰਿਤਸਰ ਸਿਫਤੀ ਦਾ ਘਰ, ਇਹ ਵੀ ਬੰਦ ਪਿਆ ਸੀ। ਇਹੋ ਜਿਹੇ ਜਗ੍ਹਾ ਔਰ ਜਿਹੜੇ ਜਿਹੜੇ ਇਹੋ ਜਿਹੇ ਛੋਟੇ ਵੱਡੇ ਕੰਮ ਨੇ ਬਿਲਕੁਲ ਡੈਫੀਨੇਟਲੀ ਕਰਾਂਗੇ। ਔਰ ਇਹਦਾ ਰਿਜ਼ਲਟ ਇਹ ਮਿਲਿਆ ਸਾਨੂੰ ਕਿ ਜਿਹੜਾ ਸਵੱਛ ਭਾਰਤ ਦੇ ਵਿੱਚ ਸਰਵੇ ਹੁੰਦਾ ਹੈ ਆਲ ਇੰਡੀਆ 'ਚ, ਅੱਗੇ ਜਿੱਥੇ ਸਾਡਾ ਅੰਮ੍ਰਿਤਸਰ ਦਾ ਚੌਂਤੀਵਾਂ ਨੰਬਰ ਸੀ, ਉਹ ਐਤਕਾਂ ਜਿਹੜਾ ਅਪ੍ਰੈਲ ਦੇ ਵਿੱਚ ਸਰਵੇ ਹੋਇਆ ਉਹਦਾ ਤੀਹਵੇਂ ਨੰਬਰ ਤੇ ਅਸੀਂ ਆ ਗਏ। ਔਰ ਅਸੀਂ ਪਰਮਾਤਮਾ ਦੀ ਮਿਹਰ ਸਦਕਾ ਔਰ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਸਦਕਾ ਔਰ ਆਪਣੀ ਕਾਰਪੋਰੇਸ਼ਨ ਦੀ ਮਿਹਨਤ ਮਿਹਨਤ ਸਦਕਾ ਔਰ ਸਾਡੀ ਆਮ ਆਦਮੀ ਪਾਰਟੀ ਦੀ ਸੋਚ ਸਦਕਾ ਅਸੀਂ ਡੈਫੀਨੇਟਲੀ ਨੈਕਸਟ ਈਅਰ ਆਪਣੇ ਅੰਮ੍ਰਿਤਸਰ ਸ਼ਹਿਰ ਨੂੰ ਪਹਿਲੇ ਦਸ ਸਵੱਛ ਭਾਰਤ ਦੇ ਸ਼ਹਿਰਾਂ ਦੇ ਵਿੱਚ ਲੈ ਕੇ ਆਵਾਂਗੇ ਜੀ।
ਬਹੁਤ ਵਧੀਆ ਗੱਲ ਹੈ ਤੁਸੀਂ ਭਾਟੀਆ ਸਾਹਿਬ ਕਿ ਤੁਹਾਡੀ ਸੋਚ ਬਹੁਤ ਸੋਹਣੀ ਹੈ। ਅਸੀਂ ਵੀ ਸੁਣਦੇ ਆ ਰਹੇ ਕਿ ਵੀ ਮੇਅਰ ਐਜ਼ ਏ ਮੇਅਰ ਸਮੇਂ ਤੋਂ ਸਮੇਂ ਸਿਰ ਕਾਰਪੋਰੇਸ਼ਨ ਦਫ਼ਤਰ ਬੈਠਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ। ਤੁਸੀਂ ਗੱਲ ਕਰ ਰਹੇ ਸੀਗੇ ਕਿ ਅਸੀਂ ਇਹ ਵਾਲੇ ਕੰਮ ਹੁਣ ਤੱਕ ਜਿਹੜੇ ਕਰਵਾ ਚੁੱਕੇ ਹਾਂ, ਕਿਉਂਕਿ ਵਿਜ਼ਨ ਕੀ ਹੈਗਾ, ਕਿਉਂਕਿ ਹਜੇ ਟਾਈਮ ਹੈਗਾ, ਸ਼ਹਿਰ ਨੂੰ, ਗੁਰੂ ਕੀ ਨਗਰੀ ਨੂੰ ਸਵੱਛ ਲੈ ਕੇ ਚੱਲਣਾ ਹੈ। ਦੂਰ ਦੂਰ ਤੋਂ ਲੱਖਾਂ ਦੇ ਗਿਣਤੀ ਦੇ ਵਿੱਚ ਸ਼ਰਧਾਲੂ ਇੱਥੇ ਪਹੁੰਚਦੇ ਨੇ, ਉਹਨਾਂ ਦੇ ਨਜ਼ਰ ਦੇ ਵਿੱਚ ਇਹਦੀ ਦਿੱਖ ਬਹੁਤ ਸੋਹਣੀ ਹੋਣੀ ਚਾਹੀਦੀ ਹੈ। ਜਿਹਦਾ ਹੁਣ ਤੁਸੀਂ ਆਪ ਦੱਸ ਰਹੇ ਹੋ ਕਿ ਕੂੜਾ ਲਿਫਟਿੰਗ ਹੈ, ਅਸੀਂ ਵੀ ਦੇਖਦੇ ਹਾਂ ਕਿ ਵੀ ਕੂੜਾ ਸਾਹਮਣੇ ਨਜ਼ਰ ਆਇਆ। ਇਸ ਵਾਰ ਅਸੀਂ ਪਾਣੀ ਵੀ ਜਿਹੜਾ ਹੈ, ਬਰਸਾਤੀ ਪਾਣੀ ਵੀ ਖੜਾ ਕਿਤੇ ਨਹੀਂ ਦੇਖਿਆ। ਪਰ ਹਜੇ ਵੀ ਬਹੁਤ ਕੰਮ ਹੈਗੇ ਨੇ, ਜਿਵੇਂ ਸਟਰੀਟ ਲਾਈਟ ਹੈ, ਸੜਕਾਂ ਦੀ ਲਾਈਟ ਹੈ, ਉਹਦੇ ਲਈ ਤੁਹਾਡਾ ਕੀ ਵਿਜ਼ਨ ਹੈਗਾ?
ਦੇਖੋ, ਅਸੀਂ ਇਮੀਡੀਏਟਲੀ ਜਿਹੜੇ ਹੈਗੇ ਨੇ ਸਾਰੇ ਸ਼ਹਿਰ ਲਈ ਆਪਣਾ ਪੰਜ ਡਿਵੀਜ਼ਨਾਂ ਦੇ ਵਿੱਚ, ਜਿਵੇਂ ਪੰਜ ਕੌਂਸਟੀਚੁਐਂਸੀਆਂ ਸ਼ਹਿਰ ਨੂੰ ਵੰਡ ਕੇ ਅਸੀਂ ਪੰਜਾਂ ਕੌਂਸਟੀਚੁਐਂਸੀਆਂ ਲਈ ਜਿਹੜੀ ਹੈਗੀ ਸਟਰੀਟ ਲਾਈਟ ਦੇ ਟੈਂਡਰ ਲਗਾਏ ਸੀ, ਜਿਹੜਾ ਹੁਣ ਪਾਸ ਹੋਣ ਤੋਂ ਬਾਅਦ ਰਿਜ਼ਲਟ ਜਿਹੜਾ ਤੁਹਾਡੇ ਵੇਖਣ ਨੂੰ ਮਿਲ ਰਿਹਾ ਹੈ ਕਿ ਹੌਲੀ ਹੌਲੀ ਜਿਹੜਾ ਕੰਮ ਇਹਦੇ ਤੇ ਸਾਰਾ ਠੀਕ ਹੋ ਰਿਹਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਮੇਨ ਜਿੱਥੇ ਜਿੱਥੇ ਵੀ ਲਾਈਟਾਂ ਨੇ, ਜਿਹੜੇ ਸਾਡੇ ਚੌਂਕ ਨੇ, ਉਹ ਚੌਂਕ ਕਾਫੀ ਸਾਡੇ ਕੋਲੋਂ ਜਿਹੜੀਆਂ ਹੈਗੀਆਂ ਨੇ ਪ੍ਰਾਈਵੇਟ ਜਿਹੜੇ ਹੈਗੇ ਨੇ, ਕੋਈ ਐਨ ਜੀ ਓਜ਼ ਨੇ ਲਏ ਨੇ ਉਹਨਾਂ ਨੂੰ ਬਿਊਟੀਫਾਈ ਕਰਨ ਲਈ, ਔਰ ਉਹਨਾਂ ਨੂੰ ਇਸ ਸ਼ਰਤ ਤੇ ਦਿੱਤੇ ਨੇ ਕਿ ਜੇ ਬਿਲਕੁਲ ਪ੍ਰੋਪਰ ਜਿਹੜਾ ਤੁਸੀਂ ਆਪਣੀ ਡਿਜ਼ਾਈਨਿੰਗ ਦਿਓ, ਇਹ ਸਾਰੇ ਚੌਂਕ ਜਿਹੜੇ ਪ੍ਰੋਪਰ ਪ੍ਰੋਪਰ ਤਾਂ ਤੁਹਾਨੂੰ ਦਿਆਂਗੇ ਜੇ ਇਹਦੀ ਰੱਖ ਰਖਾਓ ਤੁਸੀਂ ਠੀਕ ਤਰ੍ਹਾਂ ਕਰੋਗੇ। ਜਿਸ ਟਾਈਮ ਸਾਨੂੰ ਲੱਗੇਗਾ ਇਹਦਾ ਰੱਖ ਰਖਾਓ ਠੀਕ ਨਹੀਂ, ਉਹ ਉਹਨਾਂ ਕੋਲ ਵਾਪਸ ਲੈ ਕੇ ਜਾਂ ਅਸੀਂ ਆਪ ਡਿਵੈਲਪ ਕਰ ਲਵਾਂਗੇ ਜਾਂ ਜੇ ਕੋਈ ਹੋਰ ਕੰਪਨੀ ਵੀ ਕਹੇਗੀ ਕਰ ਲਵਾਂਗੇ। ਤੁਸੀਂ ਹੁਣ ਦੇਖਦੇ ਹੋਵੋਗੇ ਕਿ ਜਿਵੇਂ ਗੋਲਡਨ ਗੇਟ ਤੋਂ ਅਸੀਂ ਸਫਾਈ ਅਭਿਆਨ ਕੀਤਾ, ਹਰਿਮੰਦਰ ਸਾਹਿਬ ਤੱਕ, ਦੁਰਗਿਆਣਾ ਮੰਦਿਰ ਤੋਂ ਭੰਡਾਰੀ ਪੁਲ ਤੱਕ, ਹੋਰ ਵੀ ਇਸ ਤਰ੍ਹਾਂ ਦੇ ਸਫਾਈ ਅਭਿਆਨ ਵੀ ਕੀਤੇ ਨੇ, ਜਿਹਦਾ ਰਿਜ਼ਲਟ ਇਹ ਆਇਆ ਅੱਜ ਅੰਮ੍ਰਿਤਸਰ ਦੇ ਵਿੱਚ ਤੁਸੀਂ ਕਿਤੇ ਵੀ ਜਿਹੜਾ ਮੇਨ ਰੋਡਾਂ ਨੇ ਉਹਦੇ ਵਿੱਚ ਸਾਫ਼ ਸਫਾਈ ਜਿਹੜੀ ਹੈ ਅੱਗੇ ਨਾਲੋਂ ਕਾਫੀ ਜ਼ਿਆਦਾ ਬਿਹਤਰ ਹੈ। ਇੱਕ ਸਾਡੇ ਕੋਲ ਰਾਮਬਾਗ ਗਾਰਡਨ, ਜਿਹਨੂੰ ਕੰਪਨੀ ਗਾਰਡਨ ਕਿਹਾ ਜਾਂਦਾ ਹੈ, ਇਹ ਸਾਡੇ ਕੋਲ ਸਾਡਾ ਬੜਾ ਵਧੀਆ ਧਰੋਹਰ ਹੈ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਉਹਦੇ 'ਚ ਪਨੋਰਮਾ ਵੀ ਹੈ, ਉਹਦੇ 'ਚ ਮਿਊਜ਼ੀਅਮ ਵੀ ਹੈ। ਉਹ ਸੜਕ ਤਾਂ ਮੈਂ ਬਣਵਾ ਦਿੱਤੀ ਸੀਗੀ ਅਸੀਂ, ਔਰ ਇਹਦੇ ਵਿੱਚ ਵੀ ਅਸੀਂ ਬਿਊਟੀਫਾਈ ਕਰਨ ਲਈ ਜਿਹੜਾ ਹੈਗਾ ਬਹੁਤ ਵੱਡਾ ਕੋਈ ਕੰਮ ਇਹਦੇ ਲਈ ਕਰ ਰਹੇ ਹਾਂ। ਇਹਦੇ ਲਈ ਵੀ ਪਲਾਨ ਜਿਹੜੇ ਨੇ ਤਿਆਰ ਨੇ। ਔਰ ਡੈਫੀਨੇਟਲੀ ਜਦੋਂ, ਕਿਉਂਕਿ ਛੇ ਕੁ ਮਹੀਨੇ ਤੋਂ ਮੈਂ ਮੇਅਰ ਬਣਿਆ ਔਰ ਆਉਂਦਿਆਂ ਦੋ ਤਿੰਨ ਮਹੀਨੇ ਇਸ ਚੀਜ਼ ਦੇ ਲੱਗਦੇ ਨੇ ਸਮਝਣਾ ਕਿ ਪ੍ਰਾਇਰਟੀ ਦੇ ਉੱਤੇ ਕਿਹੜਾ ਕੰਮ ਪਹਿਲਾਂ ਟੇਕ ਓਵਰ ਕਰਨਾ ਹੈ, ਫਿਰ ਉਹਦੇ ਲਈ ਫੰਡ ਕਿੱਥੋਂ ਲੈਣਾ, ਕਿਵੇਂ ਮੁਹੱਈਆ ਕਰਨਾ ਔਰ ਕਿੰਨੇ ਦਾ ਕਰਨਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਤਕਰੀਬਨ ਛੇ ਅੱਠ ਮਹੀਨੇ ਜਿਹੜੇ ਨੇ ਕਿਸੇ ਵੀ ਵੱਡੇ ਪ੍ਰੋਜੈਕਟ ਨੂੰ ਲੱਗ ਜਾਂਦੇ ਨੇ। ਸੋ ਆਉਣ ਵਾਲੇ ਦੋ ਤਿੰਨ ਮਹੀਨੇ ਦੇ ਵਿੱਚ ਤੁਹਾਨੂੰ ਸ਼ਹਿਰ ਦੇ ਵਿੱਚ ਨਿਵੇਕਲਾ ਸ਼ਹਿਰ ਵੇਖਣ ਨੂੰ ਮਿਲੇਗਾ, ਕਿਉਂਕਿ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਮੁਸ਼ਕਿਲ ਦੇ ਨਾਲ, ਬਹੁਤ ਕਰਮਾਂ ਦੇ ਨਾਲ ਇਹ ਸ਼ਹਿਰ ਦੀ ਸੇਵਾ ਮਿਲਦੀ ਹੈ। ਸੋ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਅੰਮ੍ਰਿਤਸਰ ਸ਼ਹਿਰ ਜਿਹੜਾ ਹੈਗਾ ਪਵਿੱਤਰ ਸ਼ਹਿਰ ਹੈ, ਇੱਥੇ ਲੱਖਾਂ ਲੋਕ ਸ਼ਰਧਾਲੂ ਟੂਰਿਸਟ ਆਉਂਦੇ ਨੇ। ਅਸੀਂ ਉਸ ਨੂੰ ਮੱਦੇਨਜ਼ਰ ਰੱਖਦੇ ਹਾਂ ਜਿੱਥੇ ਆਪਣੇ ਸ਼ਹਿਰ ਨੂੰ ਖੂਬਸੂਰਤ ਵੀ ਬਣਾਉਣਾ ਹੈ ਔਰ ਇਹਦੇ ਹਰ ਪੁਆਇੰਟ ਨੂੰ ਅਸੀਂ ਜਿਹੜਾ ਡਿਸਕਸ ਕਰਦੇ ਹਾਂ ਔਰ ਉਹਨੂੰ ਜਿਹੜਾ ਲਿਆ ਦਾ, ਜਿੱਥੇ ਅਸੀਂ ਇਹਨੂੰ ਖੂਬਸੂਰਤ ਬਣਾਉਣਾ, ਟੂਰਿਸਟ ਵਧੇਗਾ, ਉੱਥੇ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਬਿਜ਼ਨਸਮੈਨ ਜਿਹੜਾ ਬਿਜ਼ਨਸ ਵੀ ਜਿਹੜਾ ਵਧੇਗਾ, ਡੈਫੀਨੇਟਲੀ ਲੋਕਾਂ ਦਾ ਜਿਹੜਾ ਬਿਜ਼ਨਸ ਵੀ ਵਧੇਗਾ ਔਰ ਲੋਕਾਂ ਨੂੰ ਵੀ ਟੂਰਿਸਟ ਫਰੈਂਡਲੀ ਜਿਹੜਾ ਹੈ ਅਸੀਂ ਇਸ ਜਗ੍ਹਾ ਤੇ ਬਣਾਵਾਂਗੇ ਇਹਨਾਂ ਨੂੰ।
ਬਿਲਕੁਲ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ, ਮਗਰ ਅਸੀਂ ਜੇ ਗੱਲ ਅੰਮ੍ਰਿਤਸਰ ਦੀ ਪੂਰੇ ਦੀ ਕਰੀਏ ਤੇ ਵਾਰਡਸ ਕਾਫੀ ਨੇ, ਇਹਦੇ ਵਿੱਚ ਜਿਹੜੇ ਕੌਂਸਲਰ ਨੇ ਸੁਭਾਵਿਕ ਹੈ ਕਿ ਕਿਸੇ ਦੂਜੀ ਪਾਰਟੀ ਦੇ ਨਾਲ ਵੀ ਸੰਬੰਧਿਤ ਨੇ, ਉਹਨਾਂ ਨੂੰ ਇਕੱਠਿਆਂ ਲੈ ਕੇ ਚੱਲਣਾ ਤੁਹਾਡੇ ਲਈ ਇੱਕ ਬਹੁਤ ਵੱਡਾ ਟਾਸਕ ਹੈ ਕਿ ਸਾਰੇ, ਕਿਉਂਕਿ ਸਾਰੇ ਤੁਹਾਡੀ ਪਾਰਟੀ ਦੇ ਨਹੀਂ ਹੈ, ਸਾਰੇ ਇੱਕੋ ਇੱਕ ਇੱਕ ਰਾਏ ਨਹੀਂ ਹੋ ਸਕਦੀ, ਆਪਣੀ ਆਪਣੀ ਵਾਰਡ ਦੇ ਮੁਤਾਬਿਕ ਉਹਨਾਂ ਨੇ ਕੰਮ ਕਾਰ ਵੀ ਕਰਵਾਉਣੇ ਨੇ, ਉਹ ਵੀ ਤੁਹਾਡੇ ਕੋਲ ਲੈ ਕੇ ਆਉਂਦੇ ਨੇ। ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਦੇਖਦੇ ਹੋ ਕਿ ਉਹਨਾਂ ਦੇ ਵਿੱਚ ਸਟਰੀਟ ਲਾਈਟ ਠੀਕ ਹੈ, ਸਾਫ਼ ਸਫਾਈ ਉੱਧਰ ਠੀਕ ਹੈ, ਲਿਫਟਿੰਗ ਕੂੜੇ ਦੀ ਠੀਕ ਹੈ?
ਜੋਤੀ ਜੀ, ਇੱਕ ਤਾਂ ਪਹਿਲੀ ਹੈ ਕਿ ਪਚਾਸੀ ਮੇਰੀਆਂ ਵਾਰਡਾਂ ਨੇ ਔਰ ਪਚਾਸੀ ਕਾਉਂਸਲਰ ਨੇ ਔਰ ਪੰਜ ਐਮਐਲਏ ਨੇ। ਦੇਖੋ, ਮੈਂ ਕਦੀ ਕਿਸੇ ਨਾਲ ਕੰਟਰੋਵਰਸੀ 'ਚ ਨਹੀਂ ਪਿਆ। ਮੇਰੇ ਕੋਲ ਜਿਹੜਾ ਆਏ, ਮੈਂ ਕਹਿੰਦਾ welcome ਹੈ, ਤੁਸੀਂ ਦੱਸੋ ਕੰਮ ਕੀ ਹੈ। ਤੁਸੀਂ ਪਿਛਲੇ ਸਮੇਂ 'ਚ ਵੇਖ ਹੀ ਲਿਆ, ਭਾਵੇਂ ਆਪੋਜੀਸ਼ਨ ਦੇ ਨੇ, ਭਾਵੇਂ ਆਪਣੀ ਪਾਰਟੀ ਦੇ ਨੇ, ਕਿਸੇ ਨੂੰ ਕੋਈ ਕਿਸੇ ਲਈ ਦਿੱਕਤ ਨਹੀਂ ਹੈ, ਕਿਉਂਕਿ ਇੱਕ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵੱਧ ਤੋਂ ਵੱਧ ਟਾਈਮ ਜਿਹੜਾ ਕਾਰਪੋਰੇਸ਼ਨ ਤੇ ਹਾਂ ਔਰ ਵੱਧ ਤੋਂ ਵੱਧ ਜਿਹੜਾ ਵੀ ਕੋਈ ਮੈਨੂੰ ਮਿਲਣ ਆਉਂਦਾ, ਉਹਨੂੰ ਮੈਂ ਜ਼ਰੂਰ ਮਿਲਾਂ ਔਰ ਉਹਦਾ ਦੁੱਖ ਸੁੱਖ ਸੁਣਾਂ, ਉਹ ਕੀ ਪ੍ਰੋਬਲਮ ਹੈ, ਕੋਸ਼ਿਸ਼ ਕਰਨਾ ਕਿ ਉਹਦੀ ਪ੍ਰੋਬਲਮ ਸੋਲਵ ਕਰਾਂ, ਕਿਉਂਕਿ ਜੇ ਮੇਰੀਆਂ ਪਚਾਸੀ ਵਾਰਡਾਂ 'ਚ ਮੇਰੇ ਸਾਰੇ ਸ਼ਹਿਰ 'ਚ ਕੰਮ ਹੋਏਗਾ ਤੇ ਮੇਰੀ ਆਮ ਆਦਮੀ ਪਾਰਟੀ ਦੀ ਇੱਜ਼ਤ ਵਧੇਗੀ। ਔਰ ਡੈਫੀਨੇਟਲੀ ਸਾਡੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਸਾਡੇ ਮਾਨਯੋਗ ਸ਼੍ਰੀ ਕੇਜਰੀਵਾਲ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਡੈਫੀਨੇਟਲੀ ਆਲ ਓਵਰ ਜਦੋਂ ਇਹਦੇ ਤੇ ਡਿਵੈਲਪਮੈਂਟ ਹੋਏਗੀ ਤੇ ਸਾਡੀ ਸਰਕਾਰ ਦੀ ਸ਼ਾਨ ਵਧੇਗੀ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਸ਼ਹਿਰ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ, ਉਪਰਾਲੇ ਕੀਤੇ, ਸਾਡੇ ਐਮਐਲਏ ਨੇ ਜਿਹੜੀ ਡਿਵੈਲਪਮੈਂਟ ਕੀਤੀ ਹੈ, ਸਾਰੇ ਸਾਥੀ ਨੇ ਸਾਡੇ ਐਮਐਲਏ ਵੀ ਬਹੁਤ ਵਧੀਆ ਟੀਮ ਹੈ ਔਰ ਸਾਡੇ ਉੱਪਰੋਂ ਸਰਕਾਰ ਦੀ ਵੀ ਜਿਹੜੀ ਹੈ ਬਹੁਤ ਜ਼ਿਆਦਾ ਸਹਿਯੋਗ ਰਹਿੰਦਾ ਔਰ ਸੀਰੀਅਸਲੀ ਇਹ ਸ਼ਹਿਰ ਨੂੰ ਲੈ ਕੇ ਜਿਹੜਾ ਅਸੀਂ ਬਹੁਤ ਸੀਰੀਅਸ ਆ, ਇਹਨੂੰ ਬਹੁਤ ਡਿਵੈਲਪਮੈਂਟ ਕਰਨੀ ਹੈ ਹਰ ਪੱਖੋਂ, ਹਰ ਵਾਰਡਾਂ 'ਚ। ਕੋਈ ਇਹ ਨਹੀਂ ਹੈ ਕਿ ਆਪੋਜੀਸ਼ਨ ਦੀ ਵਾਰਡ ਜਾਂ ਦੂਜੀ ਵਾਰਡ, ਸਾਰੇ ਸ਼ਹਿਰ ਦੇ ਸਾਰੀਆਂ ਵਾਰਡਾਂ 'ਚ ਕੰਮ ਹੋਏਗਾ।
ਜਤਿੰਦਰ ਜੀ, ਇੱਕ ਲਾਸਟ ਸਵਾਲ ਹੈਗਾ, B R T S ਸਾਡਾ ਪ੍ਰੋਜੈਕਟ ਹੈਗਾ, ਉਹ ਫਿਰ ਖਲੋ ਗਿਆ ਹੁਣ, ਕਿਉਂਕਿ ਉਹ ਬਹੁਤ ਜ਼ਰੂਰੀ ਸੀਗਾ, ਆਮ ਲੋਕਾਂ ਦੀ ਮੰਗ ਸੀਗੀ ਕਿ ਟਰਾਂਸਪੋਰਟੇਸ਼ਨ ਹੋਣੀ ਚਾਹੀਦੀ ਹੈ, ਮਗਰ ਉਹ ਫਿਰ ਉੱਥੇ ਖਲੋ ਗਿਆ।
ਐ ਜੋਤੀ ਜੀ, ਖੜਾ ਨਹੀਂ ਹੋਇਆ, ਲੇਕਿਨ ਮੈਂ ਇਹ ਵੀ ਦੱਸ ਦਿਆਂ, ਚਲੋ ਵਧੀਆ ਤੁਸੀਂ ਇਹ ਪੁਆਇੰਟ ਜਿਹੜਾ ਇਸ਼ੂ ਲਿਆ, ਇਹ ਵੀ ਮੇਰੇ ਮਾਈਂਡ ਸੀਗਾ। ਇਹਦੇ ਲਈ ਆਉਣ ਲਈ ਵੀ ਅਸੀਂ ਸਾਢੇ ਤਿੰਨ ਕਰੋੜ ਰੁਪਈਏ ਦਾ ਮਾਲ ਮੰਡੀ ਦੇ ਵਿੱਚ ਜਿਹੜਾ ਇੱਕ ਸ਼ੈੱਡ ਬਣਾ ਰਹੇ ਹਾਂ, ਜਿਹਦਾ ਟੈਂਡਰ ਪਾਸ ਹੋ ਗਿਆ, ਆਉਣ ਵਾਲੇ ਕੁਝ ਸਮੇਂ ਦੇ ਵਿੱਚ ਕੰਮ ਸ਼ੁਰੂ ਹੋ ਜਾਏਗਾ, ਜਿੱਥੇ ਚਾਲੀ ਬੱਸਾਂ ਖਲੋਣ ਦੀ ਜਿਹੜੀ ਹੈਗੀ ਸਮਰੱਥਾ ਹੋਏਗੀ। ਔਰ ਉਹਦੇ ਵਿੱਚ ਜਿਹੜੀਆਂ ਬੱਸਾਂ, ਹੁਣ ਮੈਂ ਦੱਸ ਦਿਆਂ, ਨਵੀਂ ਤੁਹਾਨੂੰ ਦੱਸ ਦਿਆਂ ਕਿ ਸਾਡੇ ਕੋਲ ਇਹ ਜਦੋਂ ਸ਼ੈੱਡ ਬਣ ਜਾਂਦਾ, ਅਸੀਂ ਜਿਹੜੀਆਂ ਇਹ ਬੱਸਾਂ ਜਿਹੜੀਆਂ ਚੇਂਜ ਕਰ ਰਹੇ ਹਾਂ, ਇਹ ਬੱਸਾਂ ਦੀ ਜਗ੍ਹਾ ਅਸੀਂ ਸੌ ਬੱਸ ਜਿਹੜੀ ਹੈ ਈ ਬੱਸ ਲਿਆ ਰਹੇ ਹਾਂ, ਇਲੈਕਟ੍ਰਿਕ ਬੱਸ ਆਏਗੀ, ਜਿਹਦੇ ਨਾਲ ਸ਼ਹਿਰ 'ਚ ਇੱਕ ਤਾਂ ਪੋਲਿਊਸ਼ਨ ਨਹੀਂ ਹੋਏਗਾ ਔਰ ਜਿਹੜੀਆਂ ਨਵੀਆਂ ਬੱਸਾਂ ਆਉਣ ਕਰਕੇ, ਕਿਉਂਕਿ ਕਾਫੀ ਪੁਰਾਣੀਆਂ ਹੋਣ ਕਰਕੇ ਬੱਸਾਂ ਕਾਫੀ ਖਰਾਬ ਨੇ, ਜਿਹਦਾ ਰਿਪੇਅਰ ਦਾ ਖਰਚਾ ਬਹੁਤ ਜ਼ਿਆਦਾ ਹੈ। ਸੋ ਸਾਡੀ ਇਹ ਗਵਰਨਮੈਂਟ ਨਾਲ ਗੱਲਬਾਤ ਹੋ ਕੇ ਅਸੀਂ ਉਹਦੇ ਲਈ ਜਿਹੜਾ ਹੈਗਾ ਨਵਾਂ ਸ਼ੈੱਡ ਬਣਾ ਰਹੇ ਹਾਂ, ਜਿਹੜਾ ਹੁਣ ਜਦੋਂ ਸ਼ੈੱਡ ਬਣਦਾ ਉਦੋਂ ਹੀ ਅਸੀਂ ਸੌ ਬੱਸ ਜਿਹੜੀ ਹੈ ਨਵੀਂ ਪੀ ਆਰ ਟੀ ਐਸ ਦੀ ਇਲੈਕਟ੍ਰਿਕ ਚਲਾ ਰਹੇ ਹਾਂ ਸ਼ਹਿਰ ਦੇ ਵਿੱਚ। ਨੈਕਸਟ ਈਅਰ ਤੁਹਾਨੂੰ ਇਹ ਵੀ ਚੱਲਦੀ ਨਜ਼ਰ ਆਏਗੀ।
ਸ਼ੁਕਰੀਆ ਜੀ, ਸ਼ੁਕਰੀਆ। ਸੋ ਕਾਰਪੋਰੇਸ਼ਨ ਦੇ ਮੇਅਰ ਜਤਿੰਦਰ ਮੋਤੀ ਭਾਟੀਆ ਸਾਡੇ ਨਾਲ ਸਨ, ਜਿਨ੍ਹਾਂ ਨੇ ਦੱਸਿਆ ਕਿ ਪਿਛਲੇ ਛੇ ਮਹੀਨਿਆਂ ਤੋਂ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਨੂੰ ਕੀ ਕੀ ਦਿੱਤਾ ਹੈ, ਕੀ ਉਹਨਾਂ ਦਾ ਵਿਜ਼ਨ ਹੈ। ਸਭ ਤੋਂ ਵੱਡੀ ਗੱਲ ਹੈ, B R T S project ਦੇ ਤਹਿਤ ਟਰਾਂਸਪੋਰਟੇਸ਼ਨ ਸੀਗੀ, ਜਿਹੜੀ ਲੋਕਲ ਟਰਾਂਸਪੋਰਟੇਸ਼ਨ ਸੀਗੀ, ਜਿਹਦੇ ਤੋਂ ਵੰਚਿਤ ਹੋ ਰਹੇ ਸੀਗੇ ਲੋਕੀ, ਉਹਨਾਂ ਲਈ ਵੀ ਇੱਕ ਚੰਗੀ ਖਬਰ ਹੈ ਕਿ ਬਹੁਤ ਜਲਦ ਹੀ ਸੌ ਈ ਬੱਸਾਂ ਆ ਰਹੀਆਂ ਨੇ, ਯਾਨੀ ਕਿ ਇਲੈਕਟ੍ਰਿਕ ਬੱਸਾਂ ਆ ਰਹੀਆਂ ਨੇ। ਉਹਦੇ ਲਈ ਟੈਂਡਰ ਪਾਸ ਹੋ ਚੁੱਕਾ ਹੈ ਔਰ ਸ਼ੈੱਡ ਬਣ ਰਿਹਾ ਜਿੱਥੇ ਉਹਨਾਂ ਨੂੰ ਰੱਖਿਆ ਜਾਏਗਾ, ਤਾਂ ਜੋ ਸਾਨੂੰ ਸਹੂਲਤ ਉਹ ਵਾਲੀ ਮਿਲੇਗੀ। ਅਸੀਂ ਇੱਕ ਈ ਬੱਸ ਤੇ ਸਫ਼ਰ ਕਰਾਂਗੇ, ਪਲੱਸ ਔਰ ਜਿਹੜਾ ਪ੍ਰਦੂਸ਼ਣ ਦੀ ਗੱਲ ਹੈਗੀ ਆ, ਉਹ ਤੋਂ ਵੀ ਸਾਨੂੰ ਨਿਜਾਤ ਮਿਲੇਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।